ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਤੇ ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ। ਇੱਕ ਹੋਰ ਰਿਕੁਐਸਟ ਆ ਜੀ, ਤੇ ਜੇ ਆਪਣੀ ਵੀਡੀਓ ਤੇ ਐਡ ਆਉਂਦੀ ਆ ਤਾਂ ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੇ ਇੱਥੇ ਹੈਗਾ ਸੀ ਜੀ ਸ਼ਾਮ ਦੇ ਸਵਾ ਚਾਰ, ਸਾਢੇ ਚਾਰ ਦਾ ਟਾਈਮ, ਦਿਨ ਹੈਗਾ ਸੀ ਜੀ ਐਤਵਾਰ ਦਾ। ਤੇ ਆਪਾਂ ਕੱਖ ਪੱਠੇ ਪਾਉਂਦੇ ਦੀ ਪਹਿਲਾਂ ਵੀਡੀਓ ਨਹੀਂ ਬਣਾਈ, ਕਿਉਂਕਿ ਜੀ ਤੁਹਾਨੂੰ ਵੀ ਪਤਾ ਹੈ ਨਾ ਗਰਮੀ ਬਹੁਤ ਜ਼ਿਆਦਾ ਗੀ, ਤੇ ਉਦੋਂ ਬਸ ਵੀਡੀਓ ਬਣੀ ਨਹੀਂ। ਤੇ ਆਪਾਂ ਹੁਣ ਕੱਖ ਪੱਠਾ ਪਾ ਕੇ ਇਹਨਾਂ ਨੂੰ ਨਵਾ ਰਹੇ ਸੀ ਤੇ ਸੋਚਿਆ ਚੱਲ ਹੈ ਨਾ ਵੀਡੀਓ ਵੀ ਸ਼ੇਅਰ ਕਰਦੀ ਤੁਹਾਡੇ ਨਾਲ। ਆਪਾਂ ਆਪਣੇ ਨਵੇਂ ਫੋਨ 'ਚ ਬਣਾ ਕੇ ਦੇਖਣੀ ਸੀ ਵੀਡੀਓ ਕਿਵੇਂ ਬਣਦੀ ਆ। ਉਹ ਇਹ 'ਚ ਵੀ ਕਿਉਂਕਿ ਜੀ ਮੈਨੂੰ ਵੋਇਸ ਕਵਰ ਕਰਨੀ ਪਈ, ਇੰਨੇ ਵੀ ਜਲਦੀ ਕੋਈ ਉਹ ਨਹੀਂ ਹੋਇਆ ਸੀਗਾ। ਮੈਨੂੰ ਐਂ ਸੀ ਵੀ ਧਾਰਾਂ ਨੂੰ ਕਵੇਲਾ ਹੋ ਜਾਊਗਾ, ਤਾਂ ਕਰਕੇ ਮੈਂ ਕਿਹਾ ਚੱਲ ਵੋਇਸ ਕਵਰ ਕਰਕੇ ਆਪਾਂ ਵੀਡੀਓ ਪਾ ਦਾਂਗੇ ਅੱਜ। ਤੇ ਇਹ ਹੈਗੀ ਆ ਜੀ ਆਪਣੀ ਜਿਹੜੀ ਨਵੀਂ ਸੂਈ ਆ ਮੱਝ, ਉਹ ਨਾਲ ਉਹਦਾ ਕੱਟਾ ਖੜਾ। ਦੇਖੋ ਜੀ ਕਿੰਨਾ ਸੋਹਣਾ ਹਨਾ, ਕਾਲਾ ਕਾਲਾ। ਜੇ ਕੱਟੀ ਹੁੰਦੀ ਤਾਂ ਬਸ ਗੱਲ ਹੀ ਹੋਰ ਹੋਣੀ ਸੀ। ਚਲੋ ਜੀ, ਤੇ ਹੈ ਤਾਂ ਇਹ ਉਂਦਾ ਹੀ ਗੱਲ ਕਰ, ਜਮਾਂ ਵੀ ਨਹੀਂ ਤੁਰਦਾ। ਬਾਕੀ ਵਿੱਚ ਕਮੈਂਟਾਂ 'ਚ ਐਵੇਂ ਵੀ ਕਹਿੰਦੇ ਆ ਹਨਾ ਵੀ ਜੇ ਪਾਣੀ ਨਾ ਡੋਲਿਆ ਕਰੋ, ਐ ਨਾ ਕਰਿਆ ਕਰੋ। ਆਹ ਦੇਖੋ ਜੀ, ਆਹ ਕੱਟਾ ਖੜਾ ਆਪਦੀ ਮੰਮੀ ਨਾਲ, ਦੋਨੇ ਕੱਟੇ ਭਾਈ ਆਪਦੀਆਂ ਮੰਮੀਆਂ ਨਾਲ ਖੜੇ ਆ। ਤੇ ਪਾਣੀ ਦੇਖੋ ਜੀ ਨਾ, ਇਹ ਵੀ ਗਰਮੀ ਆਪਣੇ ਵਰਗੀ ਆ, ਗਰਮੀ ਬਹੁਤ ਜ਼ਿਆਦਾ ਮੰਨਦੇ ਆ। ਆਪਾਂ ਨਹੀਂ ਪਰੇ ਹੋ ਸਕਦੇ ਏਸੀਆਂ ਤੋਂ, ਕੂਲਰਾਂ ਤੋਂ, ਪੱਖਿਆਂ ਤੋਂ। ਤੇ ਇਹਨਾਂ ਨੇ ਤਾਂ ਵਿਚਾਰੇ ਨੇ ਵਾਸਤੇ ਇਹਨਾਂ ਨੇ ਕਿਹੜਾ ਬੋਲ ਕੇ ਕਹਿਣਾ ਹੁੰਦਾ ਹਨਾ ਵੀ ਸਾਨੂੰ ਗਰਮੀ ਲੱਗਦੀ ਆ। ਪਹਿਲਾਂ ਮੈਂ ਸੁਬਾਹ ਜੋੜ ਉੱਠਦੀ ਹਾਂ ਚਾਰ ਵਜੇ, ਹੁਣ ਵੀ ਕਈ ਦਿਨਾਂ ਦੀ ਜਿੱਦਾਂ ਦੀ ਗਰਮੀ ਆ ਉੱਦਾਂ ਦੀ ਪਹਿਲਾਂ ਗੋਹਾ ਸਿੱਟ ਕੇ ਤੇ ਫਿਰ ਇਹਨਾਂ ਨੂੰ ਨਵਾਉਣੀ ਹੈਗੀ, ਫਿਰ ਅਸੀਂ ਪੱਠੇ ਪਾਉਣੇ ਆ, ਕਿਉਂਕਿ ਜੀ ਗਰਮੀ ਦਾ ਕਰਕੇ ਨਹੀਂ ਖਾਂਦੀਆਂ ਨਹੀਂ, ਫਿਰ ਜਦੋਂ ਨਵਾਈਆਂ ਹੋਣ ਤਾਂ ਕੱਖ ਵਧੀਆ ਖਾ ਲੈਂਦੀਆਂ। ਤਾਂ ਕਰਕੇ ਪਹਿਲਾਂ ਆਪਾਂ ਸੁਬਾਹ ਉਦੋਂ ਨਵਾਉਣੇ ਆ, ਫਿਰ ਜਦੋਂ ਅੰਦਰ ਬੰਨ੍ਹਦੇ ਆਂਗੇ ਅੱਠ ਸਾਢੇ ਅੱਠ ਵਜੇ, ਫਿਰ ਫਿਰ ਆਹ ਹੁਣ ਸ਼ਾਮ ਨੂੰ ਅਤੇ ਇੱਕ ਰਾਤ ਨੂੰ ਨਵਾ ਦਿੰਦੇ ਹੁੰਦੇ ਆਪਾਂ ਅੱਠ ਕੁ ਵਜੇ, ਬਸ ਰੋਟੀ ਟੁੱਕ ਪਕਾ ਕੇ ਅਤੇ ਉਦੋਂ ਨਵਾ ਦਿੰਦੀ ਹੁੰਦੀ ਹਾਂ ਮੈਂ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਵਿਚਾਰੇ ਹੌਂਕਦੇ ਆ।
ਇਸ ਮੱਝ ਦੀ ਵੀ ਸਾਡੀ ਦੀ ਗਲਕੰਦ ਅਤੇ ਗਲਕੰਦ ਮੁੱਕ ਗਈ ਸੀਗੀ, ਮਿਸ਼ਰੀ ਤਾਂ ਪਈ ਆ। ਪੰਜ ਕਿੱਲੋ ਲਿਆਏ ਸੀ ਮਿਸ਼ਰੀ, ਉਹਦੇ ਦੋ ਪੈਕਟ ਹੀ ਲੈ ਕੇ ਆਂਦੇ ਸੀ। ਮੈਂ ਇੱਕ ਹੀ ਕਾੜਾ ਇਹਨੂੰ ਗੁੜ ਦਾ ਦਿੱਤਾ ਅਤੇ ਵਿਚਾਰੀ ਹੌਂਕਣ ਵਾਲਾ ਲੱਗ ਗਈ, ਤਾਂ ਕਰਕੇ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਅੱਜ ਗਲਕੰਦ ਲੈ ਕੇ ਆਓ। ਫਿਰ ਇਹ ਇਕੱਠੀ ਚੱਕ ਲਿਆਏ ਦਸ ਪੈਕਟ, ਤੁਹਾਨੂੰ ਦਿਖਾਵਾਂਗੇ ਜੀ ਅੱਗੇ ਵੀਡੀਓ 'ਚ। ਅਤੇ ਜੇ ਵੀ ਕਈ ਕਮੈਂਟਾਂ 'ਚ ਨਾ ਪੁੱਛਿਆ ਸੀਗਾ ਵੀ ਤੁਸੀਂ ਵੀ ਕਿੰਨੇ ਦਿਨ ਦਿੰਦੇ ਹੋਗੇ, ਅਤੇ ਕਹਿੰਦੇ ਵੀ ਪੂਰੀ ਗੱਲ ਦੱਸਿਆ ਕਰੋ। ਅਸੀਂ ਵੀਰੇ ਹੈ ਨਾ ਹਫ਼ਤਾ ਕੁ ਦੇ ਦਿੰਦੇ ਹਾਂ, ਅੱਠ ਤੋਂ ਦਸ ਦਿਨ, ਅੱਠ ਦਿਨ ਜਾਂ ਦਸ ਦਿਨ। ਅਤੇ ਨਾਲ ਬੱਕਲੀਆਂ ਦਾ ਕਮੈਂਟ ਵੀ ਆਇਆ ਸੀ ਵੀ ਤੁਸੀਂ ਬੱਕਲੀਆਂ ਵੀ ਪਾਉਂਦੇ ਹੋ? ਹਾਂਜੀ ਪਾਉਂਦੇ ਹਾਂ। ਵੀ ਇੱਕ ਦੋ ਦਿਨ ਤਾਂ ਮੈਂ ਵੀ ਇਕੱਲੀਆਂ ਬੱਕਲੀਆਂ ਹੀ ਧਰਤੀਆਂ, ਅਤੇ ਹੁਣ ਮੈਂ ਵੀ ਵਿੱਚ ਥੋੜ੍ਹਾ ਜਿਹਾ ਉਹ ਵੀ ਪਾ ਦਿੰਦੀ ਹਾਂ ਛੋਲਿਆਂ ਦਾ ਛਿਲਕਾ। ਐਂ ਹੋ ਜਾਂਦਾ ਵੀ ਚੱਲ ਹੈ ਨਾ ਵੀ ਥੋੜ੍ਹੀ ਜਿਹੀ ਕਰਾਰ ਜਿਹਾ ਆ ਜਾਂਦਾ ਉਹ 'ਚ, ਕਰਾਰੀ ਹੋ ਜਾਂਦੀ ਆ, ਵੀ ਵਧੀਆ ਖਾ ਲੈਣਗੀਆਂ। ਅਤੇ ਉਹ ਦੂਜੀ ਨੂੰ ਵੀ ਸਿੱਟ ਦਿੰਦੇ ਆਪਾਂ ਪਹਿਲਾਂ ਵਾਲੀ ਸੂਈ ਵੀ, ਕਿਉਂਕਿ ਜੀ ਉਹ ਕਿਹੜਾ ਹਜੇ ਨਾ ਗੱਭਣ ਹੋਈ ਆ, ਥੋੜ੍ਹੀਆਂ ਜਿਹੀਆਂ ਉਹਨੂੰ ਪਾ ਦਿੰਦੇ ਹਾਂ, ਉਹ ਵੀ ਝਾਕ ਕਰਦੀ ਆ। ਊਂ ਤਾਂ ਵੈਸੇ ਉਹਨੂੰ ਤਾਂ ਲੇਟੀ ਪਾਉਣੇ ਹੁੰਦੇ ਆ, ਫਿਰ ਵੀ ਜਦੋਂ ਇਹਨੂੰ ਪਾਉਣੇ ਆ ਉਹ ਵੀ ਝਾਕਦੀ ਆ। ਕਾੜੇ ਗੱਲ ਕਰ ਜੀ ਇਹਨੂੰ ਹੈ ਨਾ ਆਪਾਂ ਊਂ ਪੀਂਦੀ ਨਹੀਂ ਅਤੇ ਸੰਨੀ ਚੀਰ ਲਾ ਦਿੰਦੇ ਹਾਂ। ਜੇ ਊਂ ਪੀਲੇ 'ਚ ਪੀ ਲਏ ਤਾਂ ਗੱਲ ਜੀ ਵੱਖਰੀ ਆ, ਫਿਰ ਜ਼ਿਆਦਾ ਫਾਇਦਾ ਗਾ। ਅਤੇ ਕਿਉਂਕਿ ਸੰਨੀ 'ਚ ਨਾ ਵੀ ਥੋੜ੍ਹੀ ਜਿਹੀ ਹਾਲ ਬਰਾਨ, ਕਦੇ ਇੱਧਰ ਡੋਲ ਕਦੇ ਉੱਧਰ ਡੋਲ। ਅਤੇ ਸਾਡੇ ਇੱਥੇ ਇੱਕ ਇੱਕ ਹੋਰ ਘਰ ਆ, ਉਹ ਕਹਿੰਦੇ ਵੀ ਅਸੀਂ ਤਾਂ ਨਹੀਂ ਉਹਦੇ ਨਾਲ ਨਾਲ ਦਾ ਦੇ ਦਿੰਦੇ ਹੁੰਦੇ ਇਹਨਾਂ ਨੂੰ, ਜੇ ਕਾੜੇ ਜੇ ਕੋਈ ਸਾਡੀ ਮੱਝ ਨਾ ਪੀਵੇ, ਕਹਿੰਦੇ ਸਾਡਾ ਸੀਰੀ ਤਾਂ ਨਾਲ ਨਾਲ ਦੇ ਦਿੰਦਾ। ਸਾਡੇ ਕੋਲੇ ਜੀ ਇੰਨਾ ਟਾਈਮ ਹੈ ਹੀ ਨਹੀਂ ਇਹਨਾਂ ਕੋਲੇ, ਕਿਉਂਕਿ ਪਹਿਲਾਂ ਚਾਰ ਚੂਰ ਪਾਉਂਦੇ ਸੀ, ਹੁਣ ਮੱਕੀ ਵਾਲੇ ਵੀ ਵਾਹਣ ਵਾਹੀ ਜਾਂਦੇ ਆ। ਅਤੇ ਇੱਥੇ ਮੈਨੂੰ ਹੋ ਗਿਆ ਬੱਚਿਆਂ ਦਾ ਲਾਲਚ, ਉਹ ਫਿਰਦੇ ਸੀ ਖੇਡਦੇ, ਮੈਂ ਕਿਹਾ ਚੱਲ ਆਪਾਂ ਵੀਡੀਓ ਬਣਾ ਲਈਏ। ਉਹ ਆਪਣੀ ਛੋਟੀ ਕੱਟੀ ਹੈ ਜੀ ਛੇ ਮਹੀਨਿਆਂ ਦੀ। ਲਾਸਟ 'ਤੇ ਆਹ ਜਿਹੜੀ ਵਿਚਾਲੇ ਖੜੀ ਆ, ਇਹ ਆਪਣੀ ਦੇ ਹੁਣ ਏ ਆਈ ਕਰਵਾਈ ਆ, ਡੇਢ ਸਾਲ ਦੀ ਆ ਇਹ। ਆ ਵਿਚਾਰੀਆਂ ਤਿੰਨ ਕੁ ਅੰਦਰ ਖੜੀਆਂ ਰਹਿੰਦੀਆਂ ਨੇ, ਕਿਉਂਕਿ ਥਾਂ ਦਾ ਤੁਹਾਨੂੰ ਹਰ ਵਾਰੀ ਵੀਡੀਓ 'ਚ ਦੱਸਦੇ ਹਾਂ ਵੀ ਆਪਣੇ ਥਾਂ ਦੀ ਕਮੀ ਆ। ਅਤੇ ਆ ਬੈੜ ਊਂ ਤਾਂ ਪਹਿਲਾਂ ਬਾਹਰ ਹੁੰਦੀ ਸੀਗੀ, ਹੁਣ ਕਰਕੇ ਇਹ ਆ ਵੀ ਕਈ ਦਿਨਾਂ ਜਿੱਦਾਂ ਦੀ ਗਰਮੀ ਬਹੁਤ ਆ, ਇਹ ਹੌਂਕਦੀ ਵਾਹਲਾ ਸੀਗੀ, ਫਿਰ ਅਸੀਂ ਇੱਥੇ ਹੀ ਰੱਖ ਦਿੰਦੇ ਹਾਂ, ਕਿਉਂਕਿ ਇੱਥੇ ਤਾਂ ਪੱਖੇ ਚੱਲਦੇ ਹੁੰਦੇ ਆ। ਇੱਕ ਆਇਆ ਨਾ ਜੀ ਮਸਾਂ ਰੱਬ ਨੇ ਸੁਣੀ ਹੈਗੀ ਵੀ ਚੱਲ ਹੁਣ ਹੋ ਜੂਗੀ ਇਹ ਤਿੰਨ ਮਹੀਨਿਆਂ ਦੀ ਗੱਭਣ ਦੋ ਤਰੀਕ ਨੂੰ। ਅਤੇ ਵੀ ਕਈ ਵਾਰੀ ਹੈ ਨਾ ਕੋਈ ਨਫਾ ਨੁਕਸਾਨ ਹੋ ਜੇ ਵੀ ਧੁੱਪੇ ਖੜ੍ਹੀ ਦਾ, ਤਾਂ ਕਰਕੇ ਆਪਾਂ ਵੀ ਸ਼ਾਮ ਜੇ ਨੂੰ ਛੇ ਸੱਤ ਵਜੇ ਬਾਹਰ ਕੱਢ ਦਿੰਦੇ ਇਹਨੂੰ, ਜਦੋਂ ਛਾਂ ਆ ਜਾਂਦੀ ਆ, ਕਿਉਂਕਿ ਸਾਡੇ ਧੁੱਪ ਬਹੁਤ ਰਹਿੰਦੀ ਆ ਉੱਥੇ।
ਚਲੋ ਜੀ, ਆਪਾਂ ਇਹਨਾਂ ਨੂੰ ਨਵਾ ਲਈਏ। ਹੁਣ ਨਵਾਉਣ ਲੱਗ ਗਏ ਆਪਣੀ ਬੈੜ। ਇੱਕ ਵੀ ਆਪਾਂ ਨਾਂ ਤਾਂ ਨਹੀਂ ਲੈਂਦੇ ਹੈ ਨਾ, ਇੱਕ ਹੋਰ ਕਮੈਂਟ ਬਹੁਤ ਆਉਂਦਾ ਹੁੰਦਾ ਵੀ ਜਦੋਂ ਜਿਹੜੀ ਵੀਡੀਓ ਆਪਾਂ ਪਾਈ ਸੀ ਵੀ ਗਾਂ ਰੱਖਣਾ ਸਹੀ ਆ ਜਾਂ ਮੱਝ, ਅਤੇ ਹੈ ਨਾ ਦੇਖੋ ਆਪਣੀ ਆਪਣੀ ਸੋਚ ਹੁੰਦੀ ਆ ਹੈ ਨਾ। ਗਾਂ ਆਪਾਂ ਵੀ ਵੀਰੇ ਰੱਖਦੇ ਹਾਂ ਇੱਕ ਅੱਧੀ, ਪਹਿਲਾਂ ਵੀ ਆਪਣੇ ਪਹਿਲਾਂ ਵੱਡੀ ਗਾਂ ਸੀ, ਉਹ ਆਪਾਂ ਨੇ ਵੇਚਤੀ ਆ, ਹੁਣ ਉਹਦੀ ਬੈੜ ਆ। ਅਤੇ ਇੱਕ ਤਾਂ ਜ਼ਰੂਰ ਰੱਖਦੇ ਹਾਂ ਆਪਾਂ, ਇਹ ਨਹੀਂ ਕਹਿੰਦੇ ਵੀ ਗਾਂ 'ਚ ਕੋਈ ਫਾਇਦਾ ਨਹੀਂ, ਆਪਾਂ ਵੀ ਬਾਹਲੀਆਂ 'ਚ ਕਹਿ ਦਿੰਦੇ ਨਾ, ਫਾਰਮ ਵਾਲੇ ਵਿਚਾਰੇ ਰੱਖਦੇ ਆ, ਵੀ ਜਿਹਨੇ ਹੁਣ ਆਪਣੇ ਵਰਗੇ ਗਰੀਬ ਕਿਸਾਨ ਨੇ ਰੱਖਣੀ ਆ ਨਾ, ਉਹਨਾਂ ਕਰਕੇ ਕਹਿੰਦੇ ਹੈਗੇ ਵੀ ਗਾਈਆਂ ਦਾ ਦੁੱਧ ਸਸਤਾ ਪੈਂਦਾ ਗਾ, ਕਿਉਂਕਿ ਜੀ ਡੈਰੀ 'ਚ ਬਸ ਤੀਹ ਬੱਤੀ, ਇਹ ਤੋਂ ਵੱਧ ਜਮ੍ਹਾਂ ਵੀ ਨਹੀਂ ਵੀ ਰੇਟ ਲਾਉਂਦੇ। ਅਤੇ ਚਲੋ ਬਾਕੀ ਆਪਣੀ ਆਪਣੀ ਸੋਚ ਆ ਹੈ ਨਾ, ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਮੱਝਾਂ ਰੱਖੋ। ਅਤੇ ਇੱਕ ਆਪਣੇ ਵਿਊਅਰ ਮਿਲਣ ਆਏ ਸੀ, ਉਹ ਵੀ ਪਹਿਲਾਂ ਗਾਈਆਂ ਹੀ ਰੱਖਦੇ ਸੀਗੇ ਅਤੇ ਕੋਲਡੇ ਤੋਂ ਉਹ ਫਿਰ ਹੁਣ ਉਹਨਾਂ ਨੇ ਵੀ ਵੀ ਪਤਾ ਨਹੀਂ ਵੀਡੀਓ ਦੇਖ ਕੇ ਹੈ ਨਾ, ਚੱਲ ਕਿਸੇ ਨੂੰ ਚੰਗਾ ਲੱਗਦਾ ਗਾ, ਉਹ ਵਿਚਾਰੇ ਮਿਲਣ ਆਏ। ਉਹ ਕਹਿੰਦੇ ਵੀ ਅਸੀਂ ਤੁਹਾਡੀਆਂ ਮੱਝਾਂ ਦੇਖਣ ਆਏ ਹਾਂ, ਅਸੀਂ ਵੀ ਮੱਝਾਂ ਰੱਖਣੀਆਂ ਨੇ, ਵੀ ਫੀਡ ਬਾਰੇ ਪੁੱਛਣ ਆਏ ਸੀ ਤੁਸੀਂ ਕਿਹੜੀ ਖੁਰਾਕ ਪਾਉਂਦੇ ਹੋ। ਅਤੇ ਕਹਿੰਦੇ ਅਸੀਂ ਕਿਸੇ ਨੂੰ ਪੁੱਛਿਆ ਸੀਗਾ, ਉਹ ਸਾਨੂੰ ਲਾਰੇ ਲਾਈ ਗਏ ਵੀ ਅੱਜ ਦੱਸਦੇ ਹਾਂ, ਸਵੇਰੇ ਦੱਸਦੇ ਹਾਂ, ਪਰ ਉਹਨਾਂ ਨੇ ਨਹੀਂ ਦੱਸਿਆ। ਅਤੇ ਐਵੇਂ ਨਾ ਕਰਿਆ ਕਰੋ ਜੀ ਹੈ ਨਾ, ਕਿਉਂਕਿ ਪੈਸਾ ਅਗਲੇ ਨੇ ਆਪਦਾ ਲਾਉਣਾ ਗਾ, ਅਤੇ ਵੀ ਇਹ 'ਚ ਦੱਸੇ ਦਾ ਕੀ ਹੈਗਾ ਵੀ ਹੈ ਨਾ, ਵੀ ਅਗਲੇ ਦੀ ਹੈਲਪ ਕਰਦਿਆ ਕਰੋ। ਹਰੇਕ ਭੈਣ ਭਾਈ ਆਪਦੇ ਵਰਗਾ ਹੀ ਹੁੰਦਾ। ਅਤੇ ਉਹਨਾਂ ਨੂੰ ਮਿਲ ਕੇ ਜੀ ਬਹੁਤ ਖੁਸ਼ੀ ਹੋਈ। ਆਪਾਂ ਗੱਲ ਕਰ ਉਹਦੇ ਵੀਡੀਓ ਨਹੀਂ ਬਣਾਈ। ਅਤੇ ਇੱਥੇ ਆਪਾਂ ਕੱਢਣ ਲੱਗ ਗਏ ਸੀ ਜੀ ਧਾਰ ਆਪਣੀ ਨਵੀਂ ਮੱਝ ਦੀ ਜਿਹੜੀ ਹੁਣ ਸੂਈ ਆ। ਅੱਜ ਨਵੀਂ ਵੀਡੀਓ, ਨਵਾਂ ਫੋਨ, ਨਵੀਂ ਧਾਰ, ਕਰੋ ਇੰਜੋਏ ਜੀ। ਦੇਖੋ ਜੀ, ਕਾਲਾ ਕਾਲਾ ਕੱਟਾ ਆਪਣਾ, ਥੱਲੇ ਮਾੜੀ ਜੀ ਪੂਛ, ਉਹ ਦੋ ਕੁ ਉਂਗਲਾਂ ਬਸ ਉਹ ਆ ਗਈ ਚਿੱਟੀ ਉਂਗਲ ਕਾ, ਵੈਸੇ ਵਧੀਆ। ਇਹਦੀ ਮਾਂ ਵੀ ਬਹੁਤ ਕਾਲੀ ਆ। ਤੇ ਦੁੱਧ ਆਪਾਂ ਦੋ ਥਣ ਉਹਨੂੰ ਚੁੰਘਾ ਦਿੰਨੇ ਆ ਅਤੇ ਦੋ ਥਣਾਂ ਦਾ ਹੀ ਆਪਾਂ ਚੋਣੇ ਹੁੰਦੇ ਆ ਦੁੱਧ। ਤਾਂ ਦੁੱਧ ਹਜੇ ਵਧੀਆ ਕਰਦੀ ਆਉਂਦੀ ਹੈ ਇਹ, ਜਦੋਂ ਪੂਰਾ ਕਰੇ ਉਦੋਂ ਆਪਾਂ ਤੁਹਾਨੂੰ ਦੱਸਾਂਗੇ ਵੀ ਕਿੰਨੇ ਦੁੱਧ 'ਤੇ ਆ ਗਈ, ਕਿਉਂਕਿ ਜੀ ਗਲਕੰਦ ਦੇ ਕਾੜੇ ਅਤੇ ਮਿਸ਼ਰੀ ਦੇ ਨਾਲ ਬਹੁਤ ਫਰਕ ਪਿਆ ਜੀ। ਪਹਿਲਾਂ ਤਾਂ ਵੀ ਥੋੜ੍ਹਾ ਘੱਟ ਦਿੰਦੀ ਸੀਗੀ, ਹੁਣ ਵਧੀਆ ਫਰਕ ਪੈ ਗਿਆ। ਇਹ ਸਾਰਿਆਂ ਨੂੰ ਬੈਸਟ ਆ ਜੀ ਹੈ ਨਾ, ਮਿਸ਼ਰੀ ਅਤੇ ਗਲਕੰਦ ਦੇ ਕਾੜੇ, ਕਿਉਂਕਿ ਮਿਸ਼ਰੀ ਵੀ ਨਾ ਠੰਡੀ ਹੁੰਦੀ ਹੈ ਨਾ ਅਤੇ ਗਲਕੰਦ ਵੀ ਨਹੀਂ ਵੀ ਐਂ ਇਹਦੇ ਨਾਲ ਪਸ਼ੂ ਹੌਂਕੇ ਵੀ ਹੌਂਕਣ ਲੱਗ ਜਾਂਦੇ ਇਹਦੇ ਕਾੜਿਆਂ ਨਾਲ। ਗੁੜ ਦਾ ਮੈਂ ਇੱਕ ਦਿਨ ਹੀ ਪਾਇਆ ਸੀ, ਉਹਦੇ ਨਾਲ ਹੀ ਹੌਂਕਣ ਲੱਗ ਗਈ, ਤਾਂ ਕਰਕੇ ਆਪਾਂ ਹੁਣ ਮੰਗਾਈ ਆ।
ਇਹਦਾ ਤਾਂ ਵਿਚਾਰੀ ਦਾ ਦੁੱਧ ਵੀ ਮੈਥੋਂ ਘੱਟ ਡੁੱਲਿਆ ਥੱਲੇ, ਪਤਾ ਨਹੀਂ ਹੈ ਨਾ ਅੱਡੋ ਅੱਡ ਥਣਾਂ ਦਾ ਹਿਸਾਬ ਹੋ ਜਾਂਦਾ ਜੀ। ਉਹ ਦੂਸਰੀ ਮੱਝ ਦਾ ਵੱਧ ਡੁੱਲਦਾ ਗਾ। ਇੱਕ ਤਾਂ ਉਹ ਕਲਡੀ ਬਹੁਤ ਜ਼ਿਆਦਾ ਆ, ਦੁੱਧ ਵੀ ਉਹ ਕਲਡੀ ਆ ਜੀ, ਉਹਦਾ ਵਧੀਆ ਪੈਂਦਾ ਗਾ। ਜਦੋਂ ਤੋਂ ਵੀ ਆਹ ਹੁਣ ਬਸ ਉਹਦਾ ਪੈਣ ਲੱਗ ਜੂ ਅੱਸੀ ਰੁਪਏ, ਬਿਆਸੀ ਰੁਪਏ ਐਂ ਪੈਣ ਲੱਗ ਜਾਂਦਾ ਉਹਦਾ ਦੁੱਧ, ਕਿਉਂਕਿ ਜਿਹੜਾ ਕਲਡਾ ਪਸ਼ੂ ਹੋਊਗਾ ਨਾ, ਉਹਦੀ ਫੈਟ ਜ਼ਿਆਦਾ ਆਉਂਦੀ ਆ। ਵੀ ਥੋੜ੍ਹਾ ਜਿਹਾ ਗਰਮੀ ਕਰਕੇ ਉਹ ਥੋੜ੍ਹਾ ਜਿਹਾ ਘੱਟ ਗਈ ਦੁੱਧ, ਬਾਹਲਾ ਤਾਂ ਨਹੀਂ ਕਹਿੰਦੇ ਆਪਾਂ, ਵੀ ਥੋੜ੍ਹਾ ਹੀ ਘਟੀ ਆ, ਕਿਉਂਕਿ ਗਰਮੀ ਬਹੁਤ ਜ਼ਿਆਦਾ। ਅਤੇ ਹੁਣ ਤੁਸੀਂ ਆਪ ਹੀ ਦੇਖ ਲਿਓ ਨਾ ਵੀ ਦੋ ਥਣਾਂ ਦੇ ਆਪਾਂ ਚੋਣੇ ਆ ਅਤੇ ਦੋ ਥਣਾਂ ਦਾ ਕਿੰਨਾ ਕੁ ਦੁੱਧ ਹੋਊਗਾ। ਆਪਾਂ ਕੋਈ ਹੈ ਨਾ ਲੁੱਕ ਨਹੀਂ ਰੱਖਦੇ। ਵੀ ਹੁਣ ਜਿਹੜਾ ਵੀਰ ਕਹਿੰਦਾ ਸੀ ਮੱਝਾਂ 'ਚ ਫਾਇਦਾ ਜਾਂ ਗਾਈਆਂ 'ਚ, ਅਤੇ ਉਹ ਚੱਲ ਹੈ ਨਾ ਦੇਖ ਲਈ ਵੀਰੇ, ਵੀ ਇੱਕ ਅੱਧੀ ਜ਼ਰੂਰ ਰੱਖਣੀ ਚਾਹੀਦੀ ਸੀ ਵੀ ਥਾਂ ਦੇ ਤੋੜੇ ਕਰਕੇ ਆਏ ਆ ਵੀ, ਨਹੀਂ ਤਾਂ ਦੋ ਗਾਈਆਂ ਵੀ ਇਹ ਦੁੱਧ ਦਾ ਤੋੜਾ ਨਹੀਂ ਪੈਣ ਦਿੰਦੀਆਂ ਵਿਚਾਰੀਆਂ ਨੂੰ, ਭਾਵੇਂ ਦਿਨ ਦੇ ਦਿਨ ਤੱਕ ਚੋਈ ਜਾਓ। ਗਾਂ ਮੱਝਾਂ ਵੀ ਤਿੰਨ ਮਹੀਨੇ ਵੀ ਪਹਿਲਾਂ ਹਟ ਜਾਂਦੀਆਂ, ਚਾਰ ਵੀ ਵਿੱਚ ਵਿੱਚ, ਅਤੇ ਉਹ ਉਹਨਾਂ ਨੂੰ ਜਦੋਂ ਛੱਡਦੇ ਹਾਂ ਆਪਾਂ ਆਪਦੀ ਮਰਜ਼ੀ ਨਾਲ ਫੇਰ ਹਟਦੀਆਂ ਨੇ, ਨਹੀਂ ਨਹੀਂ ਹਟਦੀਆਂ ਵਿਚਾਰੀਆਂ। ਆਹ ਥਣਾਂ 'ਚ ਬਸ ਜਿਹੜੇ ਹੁਣ ਚੁੰਘੇ ਜਿਹੇ, ਉਹ 'ਚ ਧਾਰਾਂ ਹੀ ਰਹਿ ਗਈਆਂ ਸੀਗੀਆਂ, ਤਾਂ ਕਰਕੇ ਬਿਨਾਂ ਹੀ ਛੱਡੀਆਂ ਜਾਂਦੀਆਂ। ਉਹ ਪਸਮਾ ਜੇ ਕਰੇ ਆਉਂਦੀ ਆ ਬਾਅਦ 'ਚ, ਜਦੋਂ ਉਹਦਾ ਚੰਗਾਈ ਹੁੰਦੇ ਜਿਹੜੇ, ਉਹ ਬਾਅਦ 'ਚ ਫੇਰ ਪਸਮਾ ਕਰੇ ਆਉਂਦੀ ਉਹਨਾਂ 'ਚ। ਇੱਕ ਥੋੜ੍ਹੀ ਜਿਹੀ ਅੱਚ ਵੀ ਇਹ ਵੀ ਕਰਦੀ ਹੈ, ਗੇੜੇ ਬਹੁਤ ਦਿੰਦੀ ਹੈ ਇਹ, ਐਂ ਹੋ ਜਾਂਦਾ ਵੀ ਛੇ ਛੇ ਚੋ ਲਓ। ਗਰਮੀ ਨਾਲ ਤਾਂ ਬਸ ਸੁਰਤ ਬੌਂਦਲੀ ਪਈ ਹੁੰਦੀ ਹੈ ਜੀ, ਉੱਧਰੋਂ ਵਾਲ ਚਿਪਕ ਜਾਂਦੇ ਆ, ਉੱਧਰੋਂ ਪਿੰਡੇ ਨਾਲ ਕੱਪੜੇ ਚਿਪਕ ਜਾਂਦੇ ਆ, ਬਸ ਬੁਰਾ ਹੀ ਹਾਲ। ਅਤੇ ਅੱਜ ਤਾਂ ਵੀ ਸ਼ਾਮ ਨੂੰ ਮੀਂਹ ਆ ਗਿਆ ਸੀਗਾ ਸਾਡੇ, ਥੋੜ੍ਹੀਆਂ ਜਿਹੀਆਂ ਕਣੀਆਂ ਜਿਹੀਆਂ, ਪਰ ਮੀਂਹ ਪੈ ਕੇ ਵੀ ਹੈ ਨਾ ਪੜਦਾਲ ਨਿਕਲ ਜਾਂਦੀ ਆ, ਬਹੁਤ ਗਰਮੈਸ਼ ਹੋ ਜਾਂਦੀ ਆ। ਆਪਾਂ ਬਸ ਲਗਭਗ ਕੱਢ ਲਈ ਇਹਦੀ ਧਾਰ, ਥੋੜ੍ਹੀਆਂ ਧਾਰਾਂ ਹੀ ਰਹਿ ਗਈਆਂ। ਇਹ ਕਰ ਰਹੀ ਆਪਣੇ ਬੱਚੇ ਦਾ ਮੋਹ, ਮਾਂ ਦੀ ਮਮਤਾ ਹੈ ਨਾ, ਜਿਹਨੂੰ ਮੇਰੇ ਵਰਗੀ ਮਿਸ ਕਰਦੀ ਆ।
ਕਿਉਂਕਿ ਜੀ ਮਾਂ ਪੁੱਤ ਦਾ ਪਿਆਰ ਹੈ ਨਾ ਕੁਛ ਐਸੇ ਹੀ ਹੁੰਦਾ। ਚਲੋ ਜੀ, ਆਪਾਂ ਧਾਰ ਕੱਢ ਲਈ। ਉਹ ਕੈਮਰਾਮੈਨ ਨੇ ਆਪਣਾ ਛੋਟਾ ਸੀ, ਉਹਨੂੰ ਦਿਖਾਇਆ ਨਹੀਂ। ਆ ਦੇਖੋ ਜੀ ਆਪਣੇ ਗਲਕੰਦ ਦੇ ਪੈਕਟ। ਮੈਂ ਕਿਹਾ ਗਲਕੰਦ ਮੁੱਕੀ ਪਈ ਹੈ, ਲਿਆ ਦਿਓ, ਅਤੇ ਫਿਰ ਬਸ ਇੰਨੇ ਲਿਆ ਕੇ ਮਾਰੇ ਮੇਰੇ ਮੱਥੇ, ਕਹਿੰਦੇ ਚੱਕ, ਰੋਜ਼ ਕਹਿੰਦੇ ਲਿਆ ਕੇ ਨਹੀਂ ਦਿੰਦੇ। ਚਲੋ ਜੀ, ਆਪਾਂ ਹੁਣ ਇਹਦੇ ਪਾ ਦਾਂਗੇ ਕਾੜੇ, ਕਿਉਂਕਿ ਦੁੱਧ ਦਾ ਬਹੁਤ ਫਰਕ ਪੈਂਦਾ। ਤੇ ਬਸ ਸ਼ਾਮ ਹੋ ਗਈ ਤੇ ਇੱਧਰ ਆ ਧੂੰਆਂ ਨਿਕਲ ਜਾਂਦਾ ਜਿਹੜਾ, ਤੇ ਇੱਧਰ ਧਰੀਆਂ ਪਈਆਂ ਜੀ ਆਪਣੀਆਂ ਬੱਕਲੀਆਂ। ਦੇਖੋ ਪਸ਼ੂ ਆਪਣੇ ਖੜੇ ਸਾਰੇ। ਚਲੋ ਜੀ, ਵਲੌਗ the and ਵੀ ਅੱਜ ਆਪਾਂ ਇੱਥੇ ਹੀ ਕਰਦੇ ਹਾਂ, ਕਿਸੇ ਹੋਰ ਵਲੌਗ ਨਾਲ ਮਿਲਾਂਗੇ। ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ। ਆ ਦੇਖੋ ਜੀ ਬੱਕਲੀਆਂ, ਆਪਾਂ ਇਹ ਧਰੀਆਂ ਪਈਆਂ ਇੱਧਰ। ਵਿੱਚ ਛੋਲਿਆਂ ਦਾ ਪਾਤਾ ਆਪਾਂ ਨੇ ਛਿਲਕਾ। ਤੇ ਆਪਾਂ ਮਹੀਨਾ ਵੀਹ ਦਿਨ ਧਰ ਦਾਂਗੇ ਜੇ ਖਾਧੀਆਂ ਵਧੀਆ। ਚਲੋ ਜੀ, ਫੇਰ ਮਿਲਦੇ ਹਾਂ, ਬਾਏ।